ਹਾਂ ਬੋਲ ਬਾਈ, ਕਿੰਨੇ ਦਾ ਪਾਉਣਾ?
ਦੱਸ ਮੋਟੇ।
ਕਿੰਨੇ ਦਾ ਹੈਗਾ ਬਾਲਾ? ਬਸ ਮੈਂ ਮੁੱਲ ਨਹੀਂ।
ਤੇਰੇ ਹੱਥ 'ਚ ਰੱਸਾ ਹੁਣ ਛਡਾਉਣਾ ਨਹੀਂ ਕਿਸੇ ਨੇ। ਨਹੀਂ।
ਨਹੀਂ, ਧੱਕਾ।
ਮੁੱਲ ਜਾਇਜ਼ ਮੈਂ ਤਾਂ
ਮੈਂ ਹੀ ਦਵਾਇਆ ਕੱਲ ਇਹ, ਮੈਂ ਹੀ ਦਵਾਇਆ।
ਹੈ, ਇਹ ਕੱਲਾ ਕੱਲਾ ਘਰੇ ਯਾਰ।
6500 ਦੇ।
ਲੈ ਹੁਣ ਦੋ ਬਣਾ ਲੂਗਾ।
ਤੇ ਹੋਰ ਫਿਰ ਹੁਣ ਪੱਕਾ ਮੁੱਲ ਲਾ ਦੇ, ਤੂੰ ਲੈ ਜਾ।
ਦੇ 4000 ਰੁਪਏ, 7 ਕਿਲੋ ਹੈਗਾ ਵੇ।
7 ਕਿਲੋ
ਲੈ, ਕਾਲੇ ਨੂੰ ਕਹਿ ਤਾ ਮੈਂ ਬਸ ਲੈ ਫੜ ਪੈ
ਬੜਾ ਮੋਟਿਆ।
ਫਰਕ ਆ, ਜਾਇਜ਼ ਕਰ।
ਚਾਰ। ਮੈਂ ਬੋਲ, ਮੈਂ ਰੁਪਈਏ 3500 ਕਹਿਣ ਲੱਗਿਆ ਸੀ।
ਖਮਸ ਦਾ ਪਾ ਯਾਰ, ਖਮਸ ਦਾ ਪਾ,
ਨਹੀਂ ਪੈਣਾ
ਪਊਗਾ ਖਮਸ ਦਾ 10 ਕਿਲੋ ਵਜਨ ਹੋਊਗਾ।
35 ਦਾ ਬਾਲਾ ਯਾਰ।
ਕਿ ਨਹੀਂ
ਹੈ ਹੈ ਨਹੀਂ?
ਹੋਰ
ਕਾਲੇ?
ਵਜਨ ਤਾਂ ਬਸ
ਪਾਉਣਾ ਤੈਨੂੰ ਲਾਸਟ ਦੱਸਦਾ, ਪਾਉਣਾ ਤੇਰੀ ਮਰਜ਼ੀ, ਨਾ ਪਾਉਣਾ ਤੇਰੀ ਮਰਜ਼ੀ, 5500 ਦਾ ਦੇ।
ਤੈਨੂੰ ਦੱਸਿਆ ਯਾਰ, ਮੈਂ ਇਹਨੂੰ ਆਣਾ ਵੀ ਰੁਪਈਆ ਵੀ ਜੇ ਵੱਧ ਘੱਟ ਹੋਵੇ ਨਾ, ਚੁੱਪ ਕਰਕੇ ਖਮਸ ਫੜਾ ਦੇ ਤੇ ਨਾ ਆਪਾਂ ਵਾਧਾ ਘਾਟਾ ਕਰੀਏ ਕੋਈ। ਮੈਂ ਹੀ ਦਵਾਇਆ ਇਹ ਕੱਲ, ਕੁਛ ਵੀ ਨਹੀਂ ਬਚਦਾ ਖਮਸ ਚੋਂ ਇਹਨੂੰ।
ਗੱਲ ਤਾਂ ਉਹੀ ਆ ਫਿਰ।
ਇਹਨੇ ਹੀ ਦਵਾਇਆ ਉਹ ਧੱਕੇ ਨਾਲ ਹੀ, ਉਹਨੇ ਗਾਂ ਬੰਦਾ ਹੀ ਉਹਦਾ ਬਈ ਵੇਚ ਕੇ ਜਾਣਾ।
ਮੈਂ ਹੀ ਦਵਾਇਆ, ਲਿਹਾਜੀ ਬੰਦਾ ਸੀਗਾ। ਪੈਸੇ ਗਿਣਦੇ ਬਸ, 5000 ਰੁਪਈਆ ਗਿਣਦੇ।
ਕਿੰਨਾ ਪਾਇਆ? ਕਿੰਨਾ ਪਾਇਆ?
ਮੈਂ ਤਾਂ ਆਪਦੇ ਹਿਸਾਬ ਨਾਲ ਪਾਇਆ, ਬਸ ਕਿੰਨਾ ਪਾਇਆ।
ਤੂੰ ਤਾਂ ਆਪਦੇ ਹਿਸਾਬ ਨਾਲ ਕਿਲੋ ਵੱਧ ਹੀ ਪਾਏਂਗਾ। ਕਿੰਨਾ ਮਾੜਾ ਮੋਟਾ ਅੰਦਾਜ਼ਾ?
ਬਸ ਵੀ ਕਰ।
ਗਿਣੀਆਂ ਗਿਣੀਆਂ ਦਵਾ ਦਵਾ, ਇੱਕ ਹੋਰ ਦੇ ਦੇ ਨੋਟ 1000 ਦਾ।
8.5 ਕਿਲੋ,
ਪਾ
8.5 ਕਿਲੋ।
ਨਾ ਨਾ ਨਾ, ਚੁੱਪ ਕਰਕੇ ਜਿਹੜਾ ਫੜਾਉਣਾ ਤਾਂ ਖੁਸ਼ ਹੋ ਕੇ ਲਿਖਾਈ ਕਰਾ ਹੁਣ।
ਦੇ ਪਾ ਦੇ ਪਾ ਦੇ, ਇਹ ਆ ਲੈ ਫੜਾ ਦੇ ਬਈ।
ਤੂੰ ਲਿਖਾਈ ਤੂੰ ਕਰਾਉਣੀ ਆ,
ਲਿਖਾਈ ਤੇਰੀ ਆ, ਮੈਂ ਕੁਛ
ਆਪੋ ਆਪਣੀ ਬਾਈ, ਆਪੋ ਆਪਣੀ।
ਆਪੋ ਆਪਣੀ ਜਾਂਦਾ।
ਵੀ ਨਹੀਂ ਬਚਦਾ ਇਹਦਾ।
ਨਹੀਂ ਨਹੀਂ, ਤੇਰੀ ਇਹ ਲਗਾਈ ਫੇਰ ਰੁਪਈਏ ਫਿਰ
ਇਹ 4500 ਦਾ ਦਵਾਇਆ ਤੇ 200 ਰੁਪਿਆ ਲਿਖਾਈ ਇਹਨੂੰ ਪਈ, ਇਹਨੂੰ ਕੁਛ ਵੀ ਨਹੀਂ ਬਚਦਾ ਇਹਦੇ ਚੋਂ।
4500 ਦਾ ਲੈ ਕੇ ਵੀ ਲਿਖਾਈ ਕਰਾਈ ਆ।
ਤੇਰਾ ਪਿਆਰ ਹੀ ਪਕਾਇਆ ਇੱਕ।
8.5 ਕਿਲੋ ਆ।
ਆਪੋ ਆਪਣੀ ਲਿਖਾਈ ਆ, 5000 ਦਾ ਹੋ ਗਿਆ ਬਾਈ ਇਹ। ਕਿਹੜੇ ਪਿੰਡੋਂ ਆਏ ਬਾਈ ਜੀ?
ਕੋਟਕਪੁਰਾ ਜੀ।
ਬਹੁਤ ਬਹੁਤ ਧੰਨਵਾਦ ਬਾਈ ਪਹੁੰਚਣ ਦੇ ਲਈ।
ਆ ਲਿਖੋ ਜੀ ਮੁੱਲ, ਬੇਕਾਰ ਦੀ ਗੱਲ ਨਾ।
ਜੋੜੇ ਦਾ ਹੀ ਹੁੰਦਾ ਬਾਈ।
ਹਾਂ, ਜਿੱਦਾਂ ਹੋ ਜੇ ਸੌਦਾ ਉਹਦੇ ਵਾਂਗੂ,
ਕੱਲੀ ਦਾ ਕਿਹੜੀ ਲੈਣੀ ਆ ਪਹਿਲਾਂ ਬੋਲ।
ਲਓ ਯਾਰ, ਦੋ ਬੱਕਰੀਆਂ ਦਾ ਸੌਦਾ ਚੱਲਦਾ।
ਉਹਦੇ ਵਾਂਗੂ ਸੌਦਾ ਨਾਲ ਦੀ ਨਾਲ ਹੋ ਜੇ।
ਜਾਇਜ਼ ਰੁਪਈਏ ਲਾਉਣੇ, ਰੱਸਾ ਤੇਰੇ ਹੱਥ 'ਚ ਹੋਊਗਾ, ਇਹ ਨਹੀਂ ਰੋਕ ਸਕਦਾਗਾ।
ਮੇਰੀ ਗੱਲ ਸੁਣ, ਜੇ ਤਾਂ ਹੁੰਦੀਆਂ ਬੱਕਰੀਆਂ ਤੇਰੀਆਂ ਦੂਜੀਆਂ ਫਿਰ ਤਾਂ ਉਸ ਹਿਸਾਬ ਨਾਲ ਰੁਪਈਏ ਲਵਾ ਲਾ। ਹੁਣ ਦੇਸੀ ਬੱਕਰੀਆਂ ਦੋਨੇ,
ਨਹੀਂ ਐ ਨਹੀਂ ਕਹਿ ਸਕਦੇ ਆਪਾਂ, ਬਾਹਲਾ ਨਹੀਂ ਕਹਿ ਸਕਦੇ ਹਿਸਾਬ ਨਾਲ।
ਜਿਹੋ ਜਿਹੀਆਂ ਹੈਗੀਆਂ ਸਾਹਮਣੇ ਆ, ਬਾਹਲੀ ਹੈ ਨਹੀਂ ਵੀ ਜਮਾਂ ਹੀ ਦੇਸੀ ਦੋਗਲੀਆਂ ਹੀ ਆ ਜਾਂ ਕਿਵੇਂ, ਉਹ ਗੱਲ ਹੈ ਨਹੀਂ।
ਉਹ ਕਹਿ ਸਕਦੇ ਉਹਦੀ ਅੱਖ ਵੀ ਚਿੱਟੀ ਆ।
ਅੱਖ ਦਾ ਖੱਟੀ ਵਾਲੀ ਹੋਵੇ ਤਾਂ ਵੀ ਲੈ ਲਾਂਗੇ।
ਚੱਲ ਲੈ ਫਿਰ ਬੋਲ,
ਚੱਲ ਆਇਆ ਫਿਰ, ਬੋਲ ਕੀ ਲਾਉਣਾ ਜੋੜੇ ਦਾ?
ਜੋੜਾ ਨੇ ਅੱਖ ਹੀ ਲੈਣੀ ਹੈ।
ਕਿਹੜੀ
ਇੱਕ ਲੈ ਬੋਲ, ਕਿਹੜੀ ਲੈਣਾ ਬੋਲ।
ਬਣਾਓ ਬਾਣ ਬਣਾਓ।
ਤੂੰ ਵੇਖ ਪਹਿਲਾਂ ਪਹਿਲਾਂ
ਵੇਖ ਆ ਦੰਦਾਂ ਦੁੰਦਾਂ ਦੀਆਂ ਵੇਖ ਲਾ,
ਆ ਨੇੜੇ ਆ, ਬਸ 20 ਕੁ ਦਿਨ ਲੈਂਦੀ ਆ ਆਹ ਮੇਰੇ ਹਿਸਾਬ ਨਾਲ।
ਲੈ ਦੰਦਾਂ ਦੀਆਂ ਵੇਖ ਲਾ, ਜਮਾਂ ਜਵਾਨ ਨਵੀਆਂ, ਉਹ ਗੱਲ ਹੈ।
ਆਹ ਤਾਂ 20 ਕੁ ਦਿਨ ਹੀ ਲੈਂਦੀ ਆ, ਹਾਂ ਮਹੀਨਾ ਲੈ ਜੂਗੀ ਬਾਈ।
ਕਿਵੇਂ ਆ
ਹੈ ਬਾਈ?
ਮਸਾਂ 15-20 ਦਿਨ ਬਸ ਇੱਥੇ ਰਹਿਣੇ ਆ।
ਮੰਡੀ ਤੇ ਆ।
ਆਪਾਂ ਨਹੀਂ
ਇਹ ਮੈਨੂੰ ਆਪ ਨੂੰ ਚਾਹੀਦਾ, ਮੈਂ ਬੁੱਧਵਾਰ ਨੂੰ ਦੇਵਾਂਗਾ
ਬਰਗਾੜੀ
ਬੁੱਧਵਾਰ ਨੂੰ ਆ ਮੰਡੀ ਲੱਗ ਗਿਆ ਸੀ।
ਅੱਜ ਦੇਣੇ ਅਸੀਂ ਬੁੱਧਵਾਰ ਨੂੰ।
ਬੱਕਰਾ ਖੜਾ ਇੱਕ ਕਾਲਾ।
ਕੇਵਲ ਨੂੰ ਪੁੱਛ ਕੇ
ਜਾ ਪਾ ਦੇ ਯਾਰ।
ਹੋ ਗਿਆ ਯਾਰ।
ਲਓ ਵੀ ਰਾਜੀ ਨੂੰ ਦਵਾ ਦੇ ਬਾਈ ਮਹਿੰਦਰ ਤੋਂ। ਆ ਦੋ ਨਾਗ, ਇੱਕ ਪੱਠ ਇੱਕ ਬੱਕਰਾ, 6.5 ਦੇ ਕਰਤੇ, ਲਿਖਾਈ ਆਪੋ ਆਪਣੀ।
ਇਹ ਬੋਣੀ ਕਰ ਆ ਫੜ ਲੈ, ਆ ਵੀ ਨਹੀਂ ਤਾਂ ਇਹ ਵੀ ਵਿੱਚ ਹੀ ਜਾਂਦਾ। 6.5 ਤੇ ਕਰਦੇ ਹੀ ਲਿਖਾਈ ਆਪੋ ਆਪਣੀ।
ਸਹੀ ਆ।
ਤਿੰਨ ਤੇ ਹੀ ਬਾਰੇ ਫਿਰ ਯਾਰ,
ਲਓ ਵੀ ਪਹਿਲਾ ਸੌਦਾ ਹੋਇਆ
ਆ ਵੀ ਬੰਦ ਏ।
ਤਿੰਨ ਤੇ ਹੀ ਬਾਰੇ ਫਿਰ।
bargari bakramandi ਤੇ, ਤੇ ਬਾਈ ਰਾਜੀ ਨੂੰ ਦਵਾਤੇ ਆਪਾਂ ਆਹ ਜੋੜੀ। ਤੇ ਮਹਾਰਾਜ ਚੜ੍ਹਦੀਆਂ ਕਲਾ ਰੱਖੇ। ਸੁਬਾਹ ਸੁਬਾਹ ਬੋਹਣੀ ਦਾ ਟਾਈਮ ਆ। ਤੇ ਦਿਓ ਪੈਸੇ ਬਾਈ।
ਦੇਖ ਲੈ ਤੱਕਾ
ਜਾ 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 ਗੱਲ ਕਰੋ।
ਆ ਲੈ ਛੱਡ ਦੇ ਫਿਰ, ਛੱਡ ਦੇ। ਆ ਲੈ ਫੜ, ਫੜ ਲੈ।
ਕਿੰਨੇ ਦਾ ਕਰਤਾ?
3500 ਦਾ ਹੋ ਗਿਆ ਜੀ।
ਨਹੀਂ ਹਜੇ ਵੀ ਧੱਕਾ, ਹਜੇ ਵੀ ਖੜ ਜਾ ਇੱਕ ਮਿੰਟ
ਧੱਕਾ ਕਿੱਥੇ ਬਾਤ
ਯਾਰ ਧੱਕਾ ਵੇਖ, 6 ਕਿਲੋ ਮੇਵਣਾ ਯਾਰ,
ਯਾਰ, ਤੇਰੇ ਨਾਲ ਜਾਇਜ਼ ਗੱਲ ਕਰਾਂਗੇ।
ਮੈਂ 6.5 ਦਾ ਦਿਆਂਗਾ, 6.5 ਦਾ ਮੈਂ ਆਖਿਆ।
ਹੱਥ ਦਾ ਮਾਰ।
ਨਹੀਂ 6.5 ਤੇਰਾ ਧੱਕਾ ਹੈ,
ਉਹ ਨਹੀਂ ਆ ਵਿੱਚ ਕੀ ਦੇ ਨਾ ਨਾ
ਰਵਾ ਦਾ ਕਰਦੇ ਆ। ਉਹ ਗੱਲ ਤਾਂ ਸੁਣ ਲਾ, ਫੜਾ ਦੇ ਰੱਸੀ, ਜਾ ਹੋ ਗਿਆ ਰਵਾ ਦਾ।
ਉਰੇ ਜਾ। ਨਹੀਂ ਨਹੀਂ, ਉਹ ਨਹੀਂ ਰਿਵਾਜ ਆ, ਨਹੀਂ ਕਿੱਥੇ ਰਿਵਾਜ ਜਾਊਗਾ।
ਹੂੰ
ਲਿਖਾਈ ਕਰਾ ਦੀ ਕਿੰਨੇ? 35।
ਉਹ ਕਰਦਾ ਨਹੀਂ ਮੰਨਦਾ ਮੈਂ।
ਰਹਿਣ ਦੇ ਯਾਰ,
ਤੂੰ ਆਏ ਰਹਿਣ ਦੇ।
ਓ ਯਾਰ ਆਪੇ ਹਰਾ ਹੋ ਜੂਗਾ, ਫੜਾ ਰਵਾ ਦਾ ਤੂੰ ਯਾਰ।
ਨਹੀਂ ਨਹੀਂ, ਬਾਰੂ ਨਹੀਂ।
ਹਾਂ
ਉਹ ਲਿਖਾਈ ਵੀ ਕਰਾ ਦਾਂਗੇ।
ਸਾਈ ਮੋੜ ਦੇ ਬਾਈ ਉਹਦੀ ਤੇ ਪੈਸੇ ਫੜਾ ਦੇ ਉਹਨੂੰ। ਲਓ ਵੀ ਸੱਜਣੋ, ਸੌਦੇ ਹੁੰਦੇ ਆ ਜਾਇਜ਼ ਤੇ ਮਾਨਤਾਨ ਵੀ ਵੀਰ ਰੱਖਦੇ ਆ ਵੀ ਜਦੋਂ ਆਖ ਤਾਂ ਅਗਲੇ ਨੂੰ ਮੰਨ ਲੈਂਦੇ ਆ।
ਛੱਡ ਦੇ ਯਾਰ ਹੁਣ ਗੱਲ ਕਰਕੇ ਹੁਣ ਛੱਡਾਂਗਾ। ਉਹ ਗੱਲ ਹਾਂ ਕਿੰਨੇ?
ਪੈਸੇ ਤਾਂ ਦੇ ਦੇਣ ਦੇ ਉਹਨੂੰ।
ਚੁੱਪ ਕਰ, ਬੋਲੀ ਨਾ ਹੁਣ। ਕਿੰਨੇ? 4000 ਨਹੀਂ ਨਹੀਂ, ਲਿਖਾਈ ਵੀ
ਆ ਗਿਣ ਪੈਸੇ ਬਾਈ ਓਏ,
ਉਹ ਲਿਖਾਈ ਤਰਦਾ ਰੱਖ ਲਈ ਜਾ ਰਿਹਾ ਯਾਰ।
ਨਾ। ਨਹੀਂ ਨਹੀਂ, ਨਹੀਂ ਮੰਨਦਾ। ਉਹ ਕਿਹੜਾ ਨਹੀਂ ਮੰਨਦਾ ਯਾਰ? ਸਾਂਝੇ ਨਹੀਂ ਵੇਖ ਲੈ, ਸਾਂਝੇ ਲੈ ਅਗਲੀ ਵਾਰ।
ਕੇਰਾਂ ਪੈਸੇ ਗਿਣ, ਮੁੜ ਕੇ ਦਿੰਦਾ ਕਿ ਨਹੀਂ ਦਿੰਦਾ ਉਹ ਮੈਂ ਦੱਸੂ। ਠੀਕ ਆ ਬਾਈ, ਆ ਗਏ ਪੈਸੇ ਪੱਠ ਬੱਕਰੇ ਦੇ।
ਉਹ ਪੂਰੇ ਅਗਲੀ ਹੁਣ ਕਰਤੇ ਨੂੰ ਲਿਖਾਈ ਵੀ ਉਹਨੇ ਤੁੰਤੀ 4000 ਦਾ, 4.5 ਦਾ। ਕਿੰਨੇ ਲੈ? ਕੀ ਗੱਲ ਕੀ
ਖਮਸ ਦਾ ਆਖਿਆ
5 ਦਾ।
ਇਹਨੂੰ ਕਹਿੰਦਾ ਵੀ 4000 ਲਿਖਾਈ ਦਾ, ਲਿਖਾਈ ਕਹਿਦਾ ਸੀ।
ਲਿਖਾਈ ਇਹਨੇ ਕਰਾਉਣੀ ਹੈ 5000 ਦਾ, ਤੁਸੀਂ ਮੈਂ ਕਹਿਤਾ।
ਨਹੀਂ ਨਹੀਂ,
ਹੂੰ
ਉਹ ਫੜ ਲੈ ਹੁਣ ਕੀ
ਉਹ ਨਹੀਂ ਯਾਰ,
ਉਹ 5000 ਦਾ ਸਿੱਧਾ ਹੀ ਵਿਕਣਾ ਇਹ।
ਸਿੱਧਾ ਹੀ ਜਾਊਗਾ।
ਵਿਕੀ ਯਾਰ, ਮੈਂ ਕੀ
48 ਦਾ ਹੋਇਆ।
ਹਾਂ
ਆ ਖੜੇ ਇੱਧਰ।
ਵੇਚ ਚੰਗਾ ਫੜ ਲਿਆ ਕਰ ਹੁਣ ਹੀਰ ਦਾ ਤਾਇਆ।
ਉਹ ਆਪਣੀ ਲਿਖਾਈ ਹੋ ਗਈ। ਹੁਣ ਸੌਦੇ ਹੋਏ ਚ ਨਾ ਮੁੱਕਰਿਆ ਕਰੋ। ਫੜਾ ਹੁਣ, ਹੁਣ ਤਾਂ 500 ਘਟਾਦਾ ਉਹਨੂੰ।
ਕਿੰਨਾ? 45 ਤੇ
ਹਾਂ 4500 ਦੇ ਲਿਖਾਈ ਆਪੋ ਆਪਣੀ।
ਰਾਤ ਦੀ 2000 ਰੁਪਇਆ ਦੇ ਮੈਂ ਤੈਨੂੰ
ਚੱਕ ਵੀ ਬਾਈ ਕੋਲੇ 3 ਲੱਖ ਸੀ ਤੇ 5 ਮਿੰਟਾਂ 'ਚ ਵੇਚਤੇ ਆ। ਠੀਕ ਆ ਬਾਈ,
ਠੀਕ ਹੈ, ਖੁਸ਼।
ਜਿਹੜਾ ਕੋਈ ਵੇਚਣ ਆਉਂਦਾ ਬਾਈ ਉਹਦੇ ਤਾਂ ਐਂ ਵਿਕਦੇ, ਤੇ ਜਿਹੜਾ ਨਹੀਂ ਵੇਚਣ ਆਉਂਦਾ ਉਹਦੇ ਨਹੀਂ ਵਿਕਦੇ, ਉਹ ਖੜੇ ਰਹੋ।
ਨਹੀਂ ਵੇਚਣਾ ਹੁੰਦਾ ਖੜੇ ਰਹੋ।
ਦੇ 2000।
ਆ ਛੋੜ ਕਰਦੀ ਇਹਨੂੰ ਕੋਈ ਜਿਹੜੇ 10 ਰੁਪਏ ਕਰਨੇ ਆ।
ਛੋੜ 500।
ਨਹੀਂ ਨਹੀਂ, ਆ ਬਾਈ ਰਾਜੀ ਨੂੰ।
ਮੈਂ ਕਿਹਾ ਛੋੜ ਜੀ ਗਿਆ ਸਾਰੇ।
ਨਹੀਂ, ਰਾਜੀ ਨੂੰ ਕਰਨ ਵਾਲੀ ਛੋੜ।
ਪੜ ਲੈਂਦੀ ਸੂਰੇ ਵਾਲੇ ਮਗੇ।
ਰਾਮ ਉਰੇ ਨੂੰ ਮੂੰਹ ਕਰ ਲਾ ਬਾਈ।
ਪਾਠ ਹੁਣ ਸੂਬੀ ਘਰੇ ਮਰ ਗਈ ਭੈਣ ਦੀ, ਮੈਂ ਤੋਂ ਵਾਪਸ ਨਹੀਂ ਲੈਂਦੀ।
ਜਿਹੜਾ ਵੇਚਣ ਆਉਂਦਾ ਬਾਈ ਐਂ ਵੇਖਦੇ ਆ ਨਾ ਕੇ ਇੱਥੇ ਬਰਗਾੜੀ।
ਆ ਰੱਖ ਲੈ ਬੱਚੇ ਦੇ ਦੇ ਨੂੰ।
3500 ਹੋ ਗਿਆ, 4000 ਹੋ ਗਿਆ, 4500 ਹੋ ਗਿਆ। ਠੀਕ ਹੋ ਗਿਆ, ਕਰਾਓ ਲਿਖਾਈ ਦਿਓ ਇਧਰ ਮੱਥਾ ਟੇਕੋ ਇਧਰਲੇ ਪਾਸੇ।
ਉਹ ਲੋਕ ਦਾ ਆਇਆ ਫਿਰਦਾ।
ਹੱਥ ਪਾ ਕੇ ਖੜਦਾ ਜਾਲੀ ਨੂੰ।
ਪੈਸੇ ਨਹੀਂ ਘੱਟ ਲਾਉਂਦੇਗੇ।
ਬੋਲ ਕਿੰਨੇ ਦੇ?
ਦੱਸਦੇ ਵੀ ਨਹੀਂ ਪੈਣੇ।
ਥੱਲੇ ਆ ਆਖਿਆ ਉਹਨੂੰ, ਦੱਸ ਦੇ ਆਖਿਆ ਨਹੀਂ ਮੈਂ।
ਆਹੋ, ਮੈਂ ਕਿਹਾ ਦੱਸਦੇ ਵੀ ਨਹੀਂ ਪੈਣੇ 12 ਦਾ।
ਹੋਰ ਫਿਰ।
ਉਹ 8 ਦੇ ਤਾਂ ਇਹਨੇ ਲਏ ਹੋਣੇ ਆ ਯਾਰ।
11000 ਦੇ ਦਊਂਗਾ।
9000 ਦੇ ਦੇਣਾ ਸਹੀ ਆ।
ਆਉਂਦੀ ਹੈ ਰੋਟੀ ਫੜਾ ਦੇ।
ਓਏ ਆਉਂਦੀ ਨੀ ਰੋਟੀ, ਆਉਂਦੀ ਫੜਾ ਆਉਂਦਾ, ਮੈਂ ਰੱਖ ਕੇ ਨਾ ਪੜ ਲਾਉਣੇ ਯਾਰ।
ਨਾ ਦੱਸ।
ਯਾਰ, ਹੱਦ ਹੋ ਗਈ ਯਾਰ।
9000 ਦੇ ਜਮਾ ਸਹੀ ਆ। ਲਿਖਾਈ ਆਪੋ ਆਪਣੀ।
ਨਹੀਂ ਸਹੀ।
8 ਦੇ ਤਾਂ ਇਹਨੇ ਲਏ ਹੋਣੇ ਆ।
9000 ਦੇ ਹੋ ਗਏ ਲਿਖਾਈ ਆਪੋ।
ਦੇ ਕੌਣ ਦਿੰਦਾ ਯਾਰ?
9000 ਦੇ ਆਪੋ ਆਪਣੀ ਲਿਖਾਈ।
ਹੈਲੋ।
ਲੈ ਉਹ ਫੜ ਯਾਰ, ਲਿਖਾਓ ਯਾਰ।
ਨਹੀਂ
ਉਹ ਸੀਰਿਆ ਦਿਆ ਕਰੋ ਯਾਰ, ਮਾਲ ਨਹੀਂ ਵੇਚਦੇ।
ਹੁਣ ਮਾਲਕ ਉਹ ਆਊ ਤਾਂ ਫੇਰ ਦੇ ਕੀ ਫਾਇਦਾ ਫਿਰ ਮੈਂ ਧੱਕੇ ਖਾਣ ਦਾ।
ਤੂੰ ਐ ਕਰ।
ਹਜ਼ਾਰ ਆਈ ਦਾ ਜਾਂਦਾ।
ਹਜ਼ਾਰ ਉਹਨਾਂ ਦਾ ਫੜਾ ਆਉਂਦਾ ਮੈਂ।
1500 ਆਈ ਜਾਂਦਾ।
1500 ਆ ਲੈ।
ਮੈਨੂੰ ਸਾਰੇ ਹੀ ਡਾਉਂਦੇ ਹੋਣਗੇ ਤੇ।
ਦਲਾਲ ਦਾ ਕੋਲੇ ਖੜਾ।
ਦਲਾਲ ਕੋਲੇ ਖੜਾ ਉਹਨੇ
ਮੈਂ ਕਹਿੰਦਾ ਚੋਰ ਨੂੰ ਚੱਕ ਲਿਆ।
ਉਹ ਸਹੀ ਹੁੰਦੇ ਯਾਰ, ਮੈਂ ਗੁਰ ਵੀ ਤੇ ਫੜਾ ਆਉਂਦਾ।
ਸੀਰੇ ਦਾ
ਆਊ ਤਾਂ ਕੋਈ 4-500 ਫੇਰ ਹੀ ਆ ਯਾਰ।
ਓਏ ਇਹਨੇ ਵੱਢਣੇ ਆ ਜਾ ਕੇ, ਇਹਨੇ ਕਿਹੜਾ ਪੜਨ ਲਾਉਣੇ ਆ।
ਇਹਨੂੰ ਤਾਂ ਹੁਣ ਵੱਢ ਲੈ, ਆਪਾਂ ਕਿਹੜਾ ਹਟਾਉਣੇ ਆ ਉਹਨੂੰ।
ਇਹਨੇ ਕਿਹੜਾ ਇਹਨੂੰ ਪੈਸੇ ਫੜਾਓ ਰਸੇ।
ਜਾ ਲਿਖਾਈ ਇਹਦੇ ਪਾ ਯਾਰ, ਨਵੇੜ ਕੰਮ ਯਾਰ। ਕੁਛ ਨਹੀਂ ਹੁੰਦਾ, ਜਾ ਦੇ ਹੋ ਗਏ।
9000 ਰੁਪਿਆ।
ਜਾ ਗਿਣ ਪੈਸੇ ਯਾਰ। ਓ ਯਾਰ ਮੰਨੀ ਨਹੀਂ ਹੁੰਦੀ ਅਸੀਂ ਕਿਸੇ ਦੀ ਯਾਰ।
400 ਲਿਖਾਈ ਉਹਨੂੰ ਪਾ ਦੇ।
ਕਮਾਲ ਹੋ ਗਈ, 400 ਇੱਕ ਵਾਰੀ ਪਾ ਦਾ। ਜਾ ਗਿਣ ਪੈਸੇ ਯਾਰ ਤੂੰ।
ਗਣਾ ਪੈਸੇ।
ਲਿਖਾਈ
ਪਾ ਪਾ ਪਾ।
ਉਹ ਚੱਲ ਕੋਈ ਨਹੀਂ।
ਉਹ ਫਰਾਈ ਹੁੰਦੇ ਹੁੰਦੇ ਸੌਦੇ, ਕੁਛ ਨਹੀਂ ਹੁੰਦਾ।
ਇਹ ਇਹਨੂੰ ਮਸਾ ਘੇਰਦੇ ਆ।
ਉਹ ਫਰਾਈ ਜਿਹਨੂੰ ਕਰਨਾ।
ਆ ਗਿਣ ਪੈਸੇ ਘਰ ਪੂਰੇ।
ਪਹਿਲੀ ਮੰਡੀ ਦੇ।
8 ਦੇ ਉਹਨੇ ਲਏ ਆ ਕੋਈ 5-7, ਉਹਨੂੰ ਵੀ 2-4000 ਬਚ ਗਿਆ।
ਕਿਹੜੇ ਹੈਗੇ?
ਤੇਲ ਲਾ ਕੇ ਲਿਆ।
ਮੈਂ 100 ਰੁਪਏ ਦੀ ਫੀਤੀ ਤੋੜਤੀ।
ਕੋਈ ਨਹੀਂ, ਮੇਰੇ ਕੋਲ ਸੂਈ ਧਾਗਾ ਹੈਗਾ, ਮੈਂ ਲਾ ਦੂੰਗਾ।
ਬੁੱਢੀ ਘੋੜੇ ਦੇ ਲਾਲ ਲਗਾਮ ਪਾਈ ਹੁੰਦੀ ਆ, ਲਗਾਮ ਰਹਿੰਦੀ ਨਹੀਂਗੀ ਤੇ ਤੂੰ ਇੰਨਾ ਯਾਦ ਰੱਖ।
ਬੁੱਢੀ ਘੋੜੀ ਦਾ ਕੁੜੀ ਬਸੇਰੀ ਨੂੰ ਵੱਧ ਤੁਰਦੀ ਤੋਰ ਕੇ।
ਆ ਵੇਖ ਤੂੰ, ਬੁੱਢੀ ਘੋੜੀ ਆ ਤੇ ਪਾਉਣਾ ਦੂਜੇ ਆ। ਤੂੰ ਸੈਂਪਲ ਪਾ, ਚਿੱਟੇ ਪਾ, ਫਿੱਕੇ ਪਾ।
ਓਏ ਨਾ ਗਾ, ਮੈਥੋਂ ਛੋਟਾ ਹੀ ਹੋਣਾ ਇਹ, ਮੇਰੇ ਵੀ ਆਹ ਜੇ ਪਏ।
ਤੂੰ ਤਾਂ ਫਿਰ ਚੈਨਲ ਵਾਲਾ ਬੰਦਾ।
ਘਰ ਦੇ ਚਿੱਟੇ ਕਹਿੰਦਾ ਲਵੇੜ ਕੇ ਲਿਆਇਆ।
ਖੋਲ ਬਾਈ, ਲਿਖੋ ਬਾਈ।
ਘਰੇ ਗਾਲਾਂ ਜੀ ਬਹੁਤ ਪੈਂਦੀਆਂ।
ਲਓ ਵੀ ਮਿੱਤਰੋ, ਆਹ ਸੌਦਾ ਹੋ ਗਿਆ। ਇਹ ਹੋ ਗਿਆ ਬਈ
9000 ਦੇ ਹੀ ਲਿਖਾਈ ਉਹਦੀ ਆ।
400 ਉੱਤੇ ਹਨਾ?
400 ਉੱਤੇ, ਹਾਂ।
9400 ਦਾ ਸੌਦਾ ਹੋ ਗਿਆ ਬਾਈ। ਕੋਟਕਪੂਰਾ ਬਾਈ ਆਪਣਾ।
ਬੱਕਰੇ ਦਾ 11 ਦੇ ਵੀ ਲੈ ਜਾਂਦਾ। ਹਾਂ ਓਏ, ਬੱਕਰੇ ਦਾ 11 ਦੇ ਵੀ ਲੈ ਜਾਂਦਾ, ਪਰ ਅੱਜ ਇਹਨੂੰ ਮਰੋੜਨਾ ਨਾ ਪੂਰੇ ਵਜਨ।
ਰੁਪਿਆ ਹੈ
ਨਹੀਂ ਯਾਰ,
8 ਲਾਇਆ, 8 ਦੇ ਦੇ।
8 ਦੇ ਯਾਰ, 8 ਲੱਗਿਆ। ਜਾ ਲੱਗਿਆ 8 ਦੇ 8।
ਓਏ ਐਵੇਂ ਹੋ ਗਿਆ।
ਓ ਵੱਟੀ ਦੇ ਹੁੰਦੇ ਆ ਪੈਸੇ ਯਾਰ।
ਉਹ ਤਾਤਾ ਰੱਖ ਲੈ ਯਾਰ।
ਹੁੰਦੇ ਜਾਨਵਰ ਚੰਗੇ ਹੁੰਦੇ ਆ।
ਕੋਈ ਨਹੀਂ, ਖੜਾ ਰਹਿਣ ਦੇ।
ਅਸੀਂ ਨਾ ਮਸਾਂ ਲਾਉਣੇ ਗਾਹਕ ਨੂੰ ਸੱਦ ਕੇ।
ਉਹ ਹਜ਼ਾਰ ਇਹਦੇ ਚੋਂ ਵੀ ਬਚਦਾ ਤੈਨੂੰ।
ਘੱਟ ਨਵੇਂ ਦੇ।
ਓ ਸਿਰੇ, ਹਜ਼ਾਰ ਬਚਦਾ ਹੀ ਆ ਇਹਦੇ ਚੋਂ।
ਸਹੀ ਆ ਦੇ।
500 ਵੀ ਆਉਣ ਲੱਗਾ।
ਜਿਹੜੇ ਵੇਚਣੇ ਸੀ ਉਹ ਤਾਂ ਮੰਦੇ ਵੇਚਤੇ, ਇਹਦੇ ਜੜਿਆ ਫਿਰਦਾ ਹੁਣ।
ਹੋਰ ਇਹਦੇ ਜੜਿਆ ਫਿਰਦਾ
ਉਹ ਜਾਲੇ ਨੂੰ ਹੱਥ ਪਾ ਕੇ ਕਰੜਾ।
ਜਿਹੜਾ ਵੇਚਣ ਵਾਲਾ।
ਜਾ ਗਿਣ ਪੈਸੇ ਯਾਰ ਬਾਈ, ਦੇ 8000 ਰੁਪਿਆ ਫੜਾ ਪਰੇ।
8000 ਤਰਦਾ ਲੈ।
ਓ ਯਾਰ ਇਹਨੇ 7 ਹੀ ਲਾਇਆ, 1000 ਅਸੀਂ ਪਾਤਾ।
ਮਹਿੰਗਾ ਵਿਕਦਾ, ਵੇਚ ਲੈ।
ਕੋਈ ਨਹੀਂ ਫਿਰ ਸੱਤ ਦੇ ਦੇ।
ਉਹ 10-10 ਕਿਲੋ ਮੇਮਣੇ ਸੀਗੇ ਤੇਰੀ ਸੌ।
ਬੜਾ 20-20 ਕਿਲੋ ਦੇ ਹੁਣ।
ਮੰਨਦਾ ਹੀ ਨਹੀਂ।
ਮੈਂ 7000 ਦੇ ਲਿਆ।
ਲੈ ਯਾਰ ਭੂਮੇ ਯਾਰ, ਬਾਲਾ ਨਹੀਂ।
ਉਹ 7 ਦੇ ਲੈਂਦਾ, 6 ਦਾ ਕਿਉਂ ਨਹੀਂ ਲੈਂਦਾ ਇਹਨੇ?
ਇਹ 6 ਦਾ ਹੀ ਲਿਆਂਦਾ ਇਹਨੇ।
ਭਰਦਾ ਕਾਂਦੀ ਆ ਬੜਾ ਹੁਣ ਮਿੱਟੀ ਨਹੀਂ।
ਨਹੀਂ।
ਹੈਲੋ, 8.5 ਦੇ ਹੋ ਗਏ, ਲਿਖਾਈ ਤੇ।
ਉਹ ਨਾ ਭਰਾਵਾ।
ਠੀਕ ਆ, ਜਾ ਖੋਲ।
ਦੇ ਦੇ ਯਾਰ।
ਨਹੀਂ ਗੁਰਪ੍ਰੀਤ ਬਾਈ ਯਾਰ।
ਓ ਯਾਰ ਆਪੋ ਆਪਣੀ ਹੋ ਗਈ, ਨਵੇੜੋ ਪਰੇ। ਯੱਬ ਨਵੇੜੋ ਪਰੇ।
ਨਹੀਂ ਵੇਚਣਾ ਹਜੇ ਯਾਰ।
ਰੱਖ ਲੈ ਯਾਰ ਤੈਨੂੰ।
ਹੁਣ ਨਾ ਹੁਣ ਤੂੰ ਧੱਕਾ ਕਰਦਾ, ਮੇਰੀ ਗੱਲ ਸੁਣ ਲੈ ਹੁਣ ਤੂੰ।
ਓਏ ਆਉਣੇ ਹਰ ਕੋਈ ਬਜੂ ਤਾਂ ਫੇਰ ਹੀ ਆਉਣੇ।
ਖੋਲ ਯਾਰ ਬਾਈ ਤੂੰ ਪੈਸੇ ਫੜਾ, ਪੈਸੇ ਗਿਣ ਪੈਸੇ ਯਾਰ।
ਨਹੀਂ ਯਾਰ।
ਨਹੀਂ, ਸੱਚੀ ਪਤਲੀ ਹੱਡੀ
ਓ ਪੈਸੇ ਗਿਣਦੇ ਆ ਭਰਾਵਾ।
9 ਕਿਲੋ ਦਾ ਆਪ ਹੈ ਨਹੀਂ ਯਾਰ।
ਕੋਈ ਨਹੀਂ ਨਾ
ਨੌ ਦੀ ਝਾਕ ਕਰੀ ਜਾਂਦਾ।
ਨਹੀਂ ਨੌ ਦੇ ਹੋਣਾ ਹੀ ਨੌ ਦਾ।
12000 ਦੇ ਨਾ।
20 ਸਾਲ ਨਹੀਂ ਨੌ ਦਾ ਹੁੰਦਾ।
8.5।
ਨਾ ਹੋਣ ਦੇ।
6 ਮਹੀਨਿਆਂ 'ਚ ਬਣ ਜੂ ਨੌ ਦਾ, ਚੰਗਾ ਰਾਜੀ ਹੋ ਗਏ।
ਇਹਦਾ ਯਾਰ 4 ਕਿਲੋ ਆ।
ਚੱਲ ਗਿਣ ਬਾਈ ਯਾਰ, ਨਵੇੜ ਪਰੇ।
ਆ ਯਾਰ 8.5।
ਪਰ ਨਹੀਂ ਯਾਰ ਗੁਰਪ੍ਰੀਤ, ਨਹੀਂ ਬਾਈ।
ਜੇ ਤੂੰ ਇਕੱਠੇ ਦਾ
ਓ ਯਾਰ ਹੁਣ ਕਿਉਂ ਐਵੇਂ ਧੱਕਾ ਕਰੀ ਜਾਂਦਾ ਯਾਰ?
8.5 ਗਣਾ ਦੇ।
8.5 ਪੂਰਾ ਕਰ ਬਾਈ ਯਾਰ, ਤੂੰ ਇੱਧਰਲੇ ਪਾਸੇ ਹੋ ਵੀਡੀਓ ਚ ਆ।
ਗੁਰਪ੍ਰੀਤ ਨਹੀਂ ਹੋਣੇ ਬਈ।
ਮੈਂ ਖੋਲ ਕੇ ਫੜਾਉਂ ਬੱਕਰਾ ਤੈਨੂੰ।
ਸਾਡੀਆਂ ਟੱਕਰਾਂ
4।
ਇਹਨੂੰ ਪਿੰਜਰੇ ਤਾੜ ਦੇ ਤੇ ਬੱਕਰੇ ਲੈ।
ਇਹਨੂੰ ਤਾਂ ਫੜ ਲਾਂਗੇ।
ਇਹਨੂੰ ਨਹੀਂ ਛੱਡਦੇ।
ਉਹ ਗਿਆ ਲੈ। ਲਓ ਵੀ ਆਹ 8500 ਦਾ ਬੱਕਰਾ ਵੇਚ ਗਿਆ।
ਬਈ ਹੋਇਆ ਹੋਇਆ ਨਹੀਂ।
ਤੇ ਸੌਦਾ ਚੜ ਗਿਆ ਸਿਰੇ, ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ।